ਉਹ ਸੁਣੋ। ਉੱਥੇ ਬਣਾਉਂਦੇ ਆਪਾਂ। ਲਓ ਜੀ ਮਿੱਤਰੋ, ਲੱਗੇ ਪਏ ਆ ਪਾਣੀ ਨੂੰ ਕੱਢਣ, ਗੰਦਾ ਪਾਣੀ ਪਿੰਡ ਦਾ। ਤੇ ਗਰਾਊਂਡ ਦਈਏ ਅਸੀਂ ਬਣਾ ਕੇ ਪਿੰਡ ਵਾਸੀਆਂ ਨੂੰ। ਪ੍ਰਸ਼ਾਸਨ ਨੂੰ ਬੇਨਤੀ ਆ ਫਿਰ ਵੀ ਸਾਨੂੰ ਇਹਦਾ ਜੀਓ ਟੈਗ, ਨਕਸ਼ਾ ਵਗੈਰਾ ਬਣਾ ਕੇ ਦੇਣ, ਤਾਂ ਜੋ ਅਸੀਂ ਛੇਤੀ ਤੋਂ ਛੇਤੀ ਪਿੰਡ ਵਾਸੀਆਂ ਨੂੰ ਗਰਾਊਂਡ ਦਈਏ ਬਣਾ ਕੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਜਖਵਾਲੀ ਤੇ ਤੁਸੀਂ ਜੁੜਿਓ ਮੇਰੇ ਪੇਜ ਨਾਲ ਗੁਰਪ੍ਰੀਤ ਸਿੰਘ ਜਖਵਾਲੀ ਨਾਲੇ। ਆਹ ਸਾਡੇ ਪਿੰਡ ਦਾ ਟੋਭਾ ਹੈ, ਜਿਹਨੂੰ ਅੱਜ 15 ਤੇ 20 ਦਿਨਾਂ ਦੇ ਵੀ ਹੋ ਗਏ। ਸਾਨੂੰ ਇਹ ਪਾਣੀ ਦੇਖੋ, ਬਹੁਤ ਪਾਣੀ ਸੀ, ਖਾਲੀ ਕੀਤਾ ਹੈ। ਇੱਥੇ ਅਸੀਂ ਨੇ ਇੱਕ ਵਧੀਆ ਗਰਾਊਂਡ ਤੇ ਪਾਰਕ ਬਣਾਉਣੀ ਆ ਤੇ ਜਿਸ ਦਾ ਫਾਇਦਾ ਸਾਰੇ ਪਿੰਡ ਵਾਸੀਆਂ ਨੂੰ ਹੋਵੇਗਾ। ਤੇ ਇਹ ਤੋਂ ਪਹਿਲਾਂ ਵੀ ਅਸੀਂ ਨੇ ਪਾਣੀ ਕੱਢਿਆ ਸੀ, ਉਦੋਂ ਵੀ ਸਾਡਾ 20-25 ਹਜ਼ਾਰ ਰੁਪਇਆ ਲੱਗ ਗਿਆ ਸੀ, ਪਰ ਫਿਰ ਮੀਂਹ ਪੈ ਕੇ ਭਰ ਗਿਆ ਸੀ। ਤੇ ਹੁਣ ਆਹ ਦੁਬਾਰੇ ਫੇਰ ਕੱਢਿਆ ਪਾਣੀ, ਦੇਖੋ ਢੇਰੀਆਂ ਦਿਖਣ ਲੱਗ ਗਈਆਂ ਮਿੱਟੀ ਦੀਆਂ, ਪਾਣੀ ਬਹੁਤ ਸੀ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਰਦਾਰ ਲਖਵੀਰ ਸਿੰਘ ਰਾਏ MLA ਸਾਹਿਬ, ਉਹਨਾਂ ਨੂੰ ਵੀ ਕਿ ਆਪਣੇ ਮਹਿਕਮੇ ਵੱਲੋਂ ਉਹਨਾਂ ਨੂੰ ਕਹੋ, ਪ੍ਰਸ਼ਾਸਨ ਨੂੰ ਕਹਿਣ ਵੀ ਸਾਨੂੰ ਜੀਓ ਟੈਗ ਤੇ ਇਸਦਾ ਨਕਸ਼ਾ ਬਣਾ ਕੇ ਦੇਣ, ਤਾਂ ਜੋ ਘੱਟ ਸਮੇਂ ਦੇ ਵਿੱਚ ਵਿੱਚ ਇੱਥੇ ਵਿਉਂਤਬੰਦੀ ਨਾਲ ਗਰਾਊਂਡ ਤੇ ਸੰਤ ਸੀਚੇਵਾਲ ਵਾਲੀ ਸਕੀਮ ਅਧੀਨ ਤਿੰਨ ਖੂਹ ਬਣਾਏ ਜਾਣ, ਕਿਉਂਕਿ ਨਕਸ਼ੇ ਤੋਂ ਬਿਨਾਂ ਕੋਈ ਕੰਮ ਕਰੀਏ ਚੰਗਾ ਨਹੀਂ ਹੈਗਾ। ਇੱਕ ਵਿਉਂਤਬੰਦੀ ਹੁੰਦੀ ਆ ਨਕਸ਼ਾ ਵੀ, ਇੱਕ ਵਿਉਂਤਬੰਦੀ ਨਾਲ ਉਹ ਕੰਮ ਕਰੀਏ। ਤੇ ਪ੍ਰਸ਼ਾਸਨ ਨੂੰ ਫੇਰ ਬੇਨਤੀ ਆ ਤੇ ਸਰਦਾਰ ਲਖਵੀਰ ਸਿੰਘ ਰਾਏ ਤੇ ਇੱਥੇ ਸਾਡੇ ਸਰਪੰਚ ਸਾਹਿਬ ਉੱਧਰ ਗਏ ਵੇ ਅੰਦਰ। ਅੰਦਰ ਆ ਗੋਰਾਂ ਨੇ ਸਾਡੀਆਂ ਇੱਥੇ ਫਿਰ ਰਹੇ ਆ, ਪਾਈਪ ਵਿਛਾ ਰਹੇ ਆ ਪਾਣੀ ਵਾਸਤੇ। ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਦੇਖੋ, ਟਰੈਕਟਰਾਂ ਤੋਂ ਲੈ ਕੇ ਉਹਨਾਂ ਦੇ ਆਪਣੇ ਜੋ ਵੀ ਸੰਦ ਆ, ਪੈਪ ਵਗੈਰਾ, ਇੰਜਣ ਵਗੈਰਾ, ਉਹ ਪ੍ਰਬੰਧ ਕਰ ਰਹੇ ਆ। ਤੇ ਜਿਨ੍ਹਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਲੱਗੇ ਪਏ ਆ। ਆਹ ਵੀ ਦੇਖੋ, ਅੱਜ ਤੇ ਖਾਲੀਆਂ, ਕਿਸੇ ਟਾਈਮ ਭਰੀਆਂ ਵੀ ਅਸੀਂ ਪੂਰੀਆਂ, ਤੇ ਪਾਣੀ ਸਾਰਾ ਝਾੜ ਤਿਆ। ਆਹ ਕਿਤੇ ਕਿਤੇ ਰਹਿ ਗਿਆ, ਇਹ ਵੀ ਅਸੀਂ ਚੱਕ ਦੇਣੇ ਆ ਫੱਟੇ। ਬਸ ਦੁਆ ਕਰੋ ਕਿ ਅਕਾਲ ਪੁਰਖ ਛੇਤੀ ਤੋਂ ਛੇਤੀ ਸਾਡੇ ਪਿੰਡ ਦਿਆਂ ਦੇ ਹੋਰ ਵੀ ਜਿਨ੍ਹਾਂ ਸੁਪਨੇ ਸਾਕਾਰ ਕਰੇ, ਵੀ ਸਾਨੂੰ ਗਰਾਊਂਡ ਤੇ ਪਾਰਕ, ਪਿੰਡ ਨੂੰ ਸਾਡੇ ਨੂੰ ਵਧੀਆ ਮਾਹੌਲ ਮਿਲੇ।